Jalandhar ਦੇ ਵੀ ਕਈ ਇਲਾਕਿਆਂ 'ਚ ਬਰਸਾਤੀ ਪਾਣੀ ਨੇ ਜਨਜੀਵਨ ਤੇ ਮਾੜਾ ਅਸਰ ਪਾਇਆ ਹੈ। ਸ਼ਾਹਕੋਟ ਹਲਕਾ ਬਰਸਾਤੀ ਪਾਣੀ ਦੀ ਮਾਰ ਝੱਲ ਰਿਹਾ ਹੈ। ਬਿਆਸ ਦਰਿਆ ਦੇ ਪਾਣੀ ਦਾ ਪੱਧਰ ਵਧਣ ਨਾਲ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਹਲਕੇ ਦੇ ਬਾਉਪੁਰ ਅਤੇ ਸਾਂਗਰਾ ਪਿੰਡ ਪਾਣੀ ਵਿੱਚ ਡੁੱਬ ਚੁੱਕੇ ਨੇ। ਕਈ ਪਿੰਡਾਂ 'ਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਗਈ ਹੈ। ਹਜ਼ਾਰਾਂ ਏਕੜ 'ਚ ਫਸਲ ਅਤੇ ਪਸ਼ੂਆਂ ਦਾ ਚਾਰਾ ਪ੍ਰਭਾਵਿਤ ਹੋਇਆ ਹੈ। ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਪ੍ਰਭਾਵਿਤ ਇਲਾਕਿਆਂ 'ਚ ਬਚਾਅ ਕਾਰਜਾਂ 'ਚ ਲੱਗੇ ਹੋਏ ਨੇ। ਉਹਨਾਂ ਦੀ ਟੀਮ ਦੇ ਨਾਲ ਐਸਡੀਆਰਐਫ ਟੀਮ ਨੇ ਹੁਣ ਤੱਕ ਪੰਜ ਸੌ ਤੋਂ ਜ਼ਿਆਦਾ ਲੋਕਾਂ ਨੂੰ ਪ੍ਰਭਾਵਿਤ ਇਲਾਕਿਆਂ ਤੋਂ ਕੱਢ ਕੇ ਸੁਰੱਖਿਅਤ ਥਾਵਾਂ ਤੱਕ ਪਹੁੰਚਾਇਆ ਹੈ। ਪੇਸ਼ ਹੈ ਇੱਕ ਰਿਪੋਰਟ।
ਬਾਊਪੁਰ ਤੇ ਸਾਂਗਰਾ ਦੇ ਵਿੱਚ ਜਿਹੜੀ ਸੜਕ ਹੈ ਉਹਦੇ ਵਿੱਚ ਖੜੇ ਆ ਤੇ ਜਿਹੜੇ ਐਸਡੀਆਰਐਫ ਤੇ ਹੋਰ ਡਾਕਟਰੀ ਟੀਮ ਜਿਹੜੀ ਹੈਗੀ ਉਹ ਸਾਰੀ ਇੱਥੇ ਮੌਜੂਦ ਹੈ ਤੇ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ, ਬਾਊਪੁਰ ਦੇ ਲੋਕਾਂ ਨੂੰ ਇਹ ਰੈਸਕਿਊ ਕਰਕੇ ਲਿਆ ਰਹੇ ਨੇ। ਹੁਣੇ ਥੋੜੀ ਦੇਰ ਪਹਿਲਾਂ ਵੀ ਇਹਨਾਂ ਨੇ ਰੈਸਕਿਊ ਕੀਤਾ ਇੱਕ ਪਰਿਵਾਰ ਨੂੰ। ਇਹਨਾਂ ਕੋਲੋਂ ਪੁੱਛਦੇ ਹਾਂ। ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਐਸਡੀਆਰਐਫ ਇੰਚਾਰਜ ਸਬ ਇੰਸਪੈਕਟਰ ਦੀਪਕ ਕੁਮਾਰ, ਮੇਰੇ ਨਾਲ ਪੰਦਰਾਂ ਬੰਦੇ ਦੀ ਮੈਂਬਰ ਟੀਮ ਆਈ ਹੈ। ਆਪਾਂ ਬਾਰਾਂ ਤਾਰੀਖ ਸਵੇਰੇ ਤੋਂ ਲੱਗੇ ਨੇ ਤੇ ਜਿੰਨਾ ਹੋ ਸਕਦਾ ਸਾਰੇ ਬੰਦੇ ਨੂੰ ਜੋ ਆਣਾ ਚਾਹੁੰਦੇ ਆ ਉਹਨਾਂ ਨੂੰ ਇੱਥੇ ਰੈਸਕਿਊ ਕਰਕੇ ਆਪਾਂ ਸੇਫ ਜ਼ੋਨ 'ਚ ਲੈ ਕੇ ਆ ਰਹੇ ਨੇ। ਹੁਣ ਵੀ ਤੁਸੀਂ ਦੇਖਿਆ ਕਿ ਸੇਫ ਜ਼ੋਨ 'ਚ ਅਸੀਂ ਲੈ ਕੇ ਆ ਰਹੇ, ਜਿਹੜਾ ਬੰਦਾ ਫੋਨ ਕਰ ਰਿਹਾ ਉਹਨੂੰ ਲੈ ਕੇ ਆਪਾਂ ਆ ਰਹੇ। ਡਾਕਟਰ ਦੀ ਟੀਮ ਮੇਰੇ ਨਾਲ ਹੈ, ਜੋ ਬੰਦਾ ਬਿਮਾਰ ਹੈ ਜਾਂ ਜੋ ਡੰਗਰ ਬਿਮਾਰ ਹੈ ਉਹਨੂੰ ਆਪਾਂ ਟ੍ਰੀਟਮੈਂਟ ਦੇ ਰਹੇ ਨੇ, ਜੋ ਆਣਾ ਚਾਹੁੰਦਾ ਉਹਨੂੰ ਲੈ ਕੇ ਆ ਰਹੇ ਨੇ।
ਇਸ ਟਾਈਮ ਤੱਕ ਤੁਸੀਂ ਕਿੰਨੇ ਕੁ ਲੋਕਾਂ ਨੂੰ ਰੈਸਕਿਊ ਕਰ ਲਿਆ?
ਹੁਣ ਤੱਕ ਇੱਕ ਸੌ ਪਚਵੰਜਾ ਬੰਦੇ ਨੂੰ ਅਸੀਂ ਰੈਸਕਿਊ ਕਰਕੇ ਇੱਥੇ ਸੇਫ ਜ਼ੋਨ 'ਚ ਪਹੁੰਚਾ ਦਿੱਤਾ ਹੋਇਆ।
ਤੇ ਕਿਵੇਂ ਹੋਰ ਤੁਸੀਂ ਇੱਥੇ ਦੇ ਲੋਕਲ ਬੰਦੇ ਹੋ?
ਨਹੀਂ ਜੀ ਬਾਬਾ, ਅਸੀਂ ਸੇਵਾਦਾਰ ਆ ਬਾਬਾ।
ਅੱਛਾ ਜੀ, ਸੇਵਾਦਾਰ ਜੀ, ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਲੱਗੇ ਹੋਏ ਹੋ?
ਵੀਰੇ ਮੈਂ ਗਿਆਰਾਂ ਤਰੀਕ ਤੋਂ ਦੋ ਕਿਸ਼ਤੀਆਂ ਲੈ ਕੇ, ਦੋ ਅਗਨਬੋਟ ਲੈ ਕੇ, ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਰਾਜ ਸਭਾ ਮੈਂਬਰ, ਉਹਨਾਂ ਦੀਆਂ ਦੋ ਕਿਸ਼ਤੀਆਂ ਅੱਗੇ ਸੀ, ਇੱਕ ਅੱਜ ਹੋਰ ਆ ਗਈ, ਤਿੰਨ ਕਿਸ਼ਤੀਆਂ ਲੈ ਕੇ ਗਿਆਰਾਂ ਤਰੀਕ ਤੋਂ ਲੱਗੇ ਹੋਏ ਆ ਜੀ ਅਸੀਂ। ਔਰ ਚਾਹ ਦਾ ਪ੍ਰਸ਼ਾਦੇ ਦਾ ਲੰਗਰ ਵੀ ਚੱਲ ਰਿਹਾ। ਅਸੀਂ ਸਾਡੀ ਤਾਂ ਕੋਈ ਗਿਣਤੀ ਨਹੀਂ ਜੀ ਅਸੀਂ ਕਿੰਨੇ ਕੁ ਰੈਸਕਿਊ ਕੀਤੇ ਆ, ਕਿਉਂਕਿ ਸਾਡੀ ਟੀਮ ਦੀ ਚੌਵੀ ਘੰਟੇ ਡਿਊਟੀ ਆ।
ਟੁੱਟ ਵੀ ਜਾਂਦਾ ਸੀ ਤਾਂ ਹਾਏ ਇੱਕ ਜਿਉਂਦੇ ਤਾਂ ਤੁਰੇ ਫਿਰਦੇ ਆ ਪਰ ਮਰਿਆਂ ਬਰੋਬਰ ਆ ਅਸੀਂ। ਸਾਡਾ ਆਏ ਵਾਰ ਇਹੀ ਹਾਲ ਹੀ ਹੁੰਦਾ, ਠੀਕ ਆ ਨਾ, ਵੀ ਸਾਰੀ ਰਾਤ ਅਸੀਂ ਇੱਕ ਮਿੰਟ ਨਹੀਂ ਸੌਂ ਕੇ ਦੇਖਿਆ ਕਿ ਸਾਨੂੰ ਆਪਣੇ ਬੱਚਿਆਂ ਦਾ ਫਿਕਰ, ਠੀਕ ਆ ਨਾ। ਵੀ ਤੁਹਾਨੂੰ ਇਹੀ ਸਾਡੀ ਗੁਜ਼ਾਰਿਸ਼ ਆ, ਵਾਰ-ਵਾਰ ਇੱਕ ਹੀ ਤੁਹਾਨੂੰ ਕੁਐਸਚਨ ਕਰਾਂਗੇ, ਸਾਡਾ ਬਸ ਪੱਕਾ ਹੱਲ ਕਰ ਦਿਓ, ਜੇ ਕਰ ਸਕਦੇ ਹੋ ਤਾਂ ਪੱਕਾ ਹੱਲ ਕਰੋ, ਠੀਕ ਆ ਨਾ। ਜਦੋਂ ਫਸਲ ਹੀ ਨਹੀਂ ਹੈਗੀ ਤੇ ਕੀ ਹੈ, ਜੱਟ ਜਿਉਂਦਾ ਹੀ ਤੁਰਿਆ, ਜਿਉਂਦਾ ਤਾਂ ਤੁਰਿਆ ਫਿਰਦਾ ਪਰ ਮਰਿਆ ਬਰੋਬਰ ਹੈ, ਠੀਕ ਹੈ ਨਾ।
ਇਹਨਾਂ ਕੋਲੋਂ ਪੁੱਛਦੇ ਹਾਂ ਕੀ ਸਥਿਤੀ ਇੱਥੇ ਦੀ ਬਣੀ ਹੋਈ ਹੈ, ਕਿਹੋ ਜਿਹੇ ਹਾਲਾਤ ਨੇ ਤੇ ਕੀ ਕਹਿਣਾ ਚਾਹੁੰਦੇ ਨੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਜੀ।
ਲਗਾਤਾਰ ਅਸੀਂ ਗਿਆਰਾਂ ਤਰੀਕ ਤੋਂ ਦਸ ਨੂੰ ਇਹ ਬੰਨ ਇਹਨਾਂ ਦਾ ਜਿੰਨਾ ਵੀ ਇਸ ਏਰੀਏ ਦੇ ਜਿੰਨੇ ਵੀ ਕਿਸਾਨਾਂ ਨੇ ਆਪਣੇ ਖੇਤਾਂ ਦੇ ਦੁਆਲੇ ਦੁਆਲੇ ਲਾਇਆ ਹੋਇਆ ਸੀ, ਇਹ ਇਹਨੂੰ ਜਿਹੜਾ ਹੈਗਾ ਟਾਪੂ ਨੂੰ ਬਾਹੂਪੁਰ ਮੇਨ ਕਰਕੇ ਇਹਨਾਂ ਦਾ ਜਿਹੜਾ ਹੈਗਾ ਪੈਂਦਾ, ਦੋ ਇੱਥੇ ਸਕੂਲ ਵੀ ਪੈਂਦੇ ਆ, ਇੱਥੇ ਗੁਰਦੁਆਰਾ ਵੀ ਆ, ਪਰ ਇਹ ਥੋੜੇ ਥੋੜੇ ਘਰ ਜਿਹੜੇ ਹੈਗੇ ਆ ਰਹਿ ਰਹੇ ਆ ਤੇ ਸੋਲਾਂ ਸਤਾਰਾਂ ਪਿੰਡਾਂ ਦੀ ਜਿਹੜੀ ਜ਼ਮੀਨ ਆ, ਪਰ ਇਹ ਜਿੰਨੇ ਵੀ ਹੈਗੇ ਆ ਇਸ ਵੇਲੇ ਜਿਹੜਾ ਹੈਗਾ ਉਸ ਦਿਨ ਤੋਂ ਲੈ ਕੇ ਪਾਣੀ ਜਿਹੜਾ ਹੈਗਾ ਘਟਿਆ ਨਹੀਂ, ਦੋ ਕੁ ਦਿਨ ਘਟਿਆ ਸੀ ਉਹਦੇ ਨਾਲ ਹੁਣ ਆਹ ਜਿਹੜੇ ਤਿੰਨ ਦਿਨ ਤੋਂ ਲਗਾਤਾਰ ਬਾਰਿਸ਼ ਪੈ ਰਹੀ ਹੈ, ਇਹ ਬਹੁਤ ਵੱਡਾ ਹੈ, ਕਿਉਂਕਿ ਇਹਨਾਂ ਦੇ ਜਿਹੜੇ ਅਹ, ਕੋਠੇ ਆ ਉਹ ਵੀ ਕੱਚੇ ਆ, ਕਿਸੇ ਦੇ ਉੱਤੇ ਸਾਰਿਆਂ ਤੇ ਲੈਂਟਰ ਨੇਗੇ ਜਾਂ ਉਹਨਾਂ ਨੇ ਉਹ ਪਾਏ ਹੋਏ ਆ, ਦੂਸਰੇ ਬਾਲੇ ਪਾਏ ਹੋਏ ਆ, ਇੱਟਾਂ ਪਾਈਆਂ ਹੋਈਆਂ ਜਾਂ ਕਾਨੇ ਪਾਏ ਹੋਏ ਆ, ਇਹੋ ਜਿਹਾ ਕਿ ਬਾਕੀ ਜਿਹੜਾ ਹੈਗਾ ਘਰ ਕੋਈ ਬਾਹਲੇ ਉੱਚੇ ਵੀ ਨਹੀਂਗੇ।
ਜੀ, ਇਸ ਵੇਲੇ ਤੁਸੀਂ ਦੇਖ ਸਕਦੇ ਹੋ ਡੰਗਰਾਂ ਨੂੰ ਰੈਸਕਿਊ ਕਰਕੇ ਲਿਆਂਦਾ ਜਾ ਰਿਹਾ ਹੈ। ਇਹ ਸਾਂਗਰਾ ਪਿੰਡ ਤੇ ਬਾਹੂਪੁਰ ਪਿੰਡ ਦੇ ਜਿਹੜੇ ਡੰਗਰ ਨੇ ਉਹਨਾਂ ਨੂੰ ਲਿਆਂਦਾ ਜਾ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿੰਨੀ ਮੁਸ਼ੱਕਤ ਕਰਨ ਤੋਂ ਬਾਅਦ ਇਹ ਡੰਗਰਾਂ ਨੂੰ ਇੱਥੇ ਲਿਆਂਦਾ ਗਿਆ ਹੈ। ਤੇ ਕੈਮਰਾਮੈਨ ਰਣਜੀਤ ਸਿੰਘ ਤੇ ਬਲਿੰਦਰ ਠਾਕੁਰ ਦੇ ਨਾਲ ਮੈਂ ਰਵੀ ਸ਼ੰਕਰ, ਦੂਰਦਰਸ਼ਨ ਸਮਾਚਾਰ, ਸੁਲਤਾਨਪੁਰ ਲੋਧੀ।